ਉਹਨਾਂ ਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਣ ਵਾਸਤੇ ਅਸੀਂ ਹੁਣ ਜਿਹੜੇ ਡਾਕਟਰ ਵੈਦ ਸਾਡੇ ਕੋਲੇ ਬਹੁਤ ਵਧੀਆ ਇੱਕ ਉਹ ਹੈ ਵੀ ਸ- ਸਮਾਂ ਆ ਗਿਆ ਵੀ ਅਸੀਂ ਉਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਆਪਣੀਆਂ ਨੁਸਖਿਆਂ ਰਾਹੀਂ, ਆਪਣੀਆਂ ਦਵਾਈਆਂ ਰਾਹੀਂ ਉਹਨਾਂ ਨੂੰ ਬਾਹਰ ਕੱਢੀਏ।
ਅੱਛਾ ਅ, ਅ, ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕਹੀ ਹੈ ਕਿ ਜਿਹੜਾ ਅੱਜ ਦਾ ਨੁਸਖਾ ਤੁਸੀਂ ਦੇਖੋ, ਇੱਥੇ ਨਿੰਬੂ ਦੇ ਨਾਲ ਅਦਰਕ ਰੱਖਿਆ ਹੈ, ਡਾਕਟਰ ਸਾਹਿਬ ਨੇ ਜ਼ੀਰਾ ਰੱਖਿਆ ਹੈ ਔਰ ਆਪਣਾ ਕਾਲਾ ਕਾਲਾ ਨੁਸਖਾ ਵੀ ਨਾਲ ਹੀ ਰੱਖਿਆ ਹੈ। ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅ, ਜਿਹੜੀ ਇਹ ਚੀਜ਼ ਹੈਗੀ ਹੈ, ਜਿਹੜਾ ਨੁਸਖਾ ਫਾਰਮੂਲਾ ਅੱਜ ਅਸੀਂ ਆਪਣੇ ਅ, ਅ, ਵੀਰਾਂ ਨਾਲ, ਆਪਣੀਆਂ ਭੈਣਾਂ ਨਾਲ ਜਿਹੜੇ ਇਸ ਨਸ਼ੇ 'ਚ ਗਲਤਾਨ ਨੇ, ਉਹਨਾਂ ਨਾਲ ਸ਼ੇਅਰ ਕਰ ਰਹੇ ਹੋ, ਜਿਨ੍ਹਾਂ ਦਾ ਮਨ ਨਹੀਂ ਬਣਦਾ ਉਹਨਾਂ ਦਾ ਮਨ ਵੀ ਬਣਾਏਗਾ। ਇਹ ਵੀ ਹੋ ਸਕਦਾ ਵੀ ਨਿੰਬੂ ਮਨ ਵੀ ਬਣਾ ਸਕਦਾ ਹੈ ਨਸ਼ਾ ਛੱਡਣ ਵਾਲਾ?
ਦੇਖੋ, ਇਹ ਕੱਲਾ ਆਪਾਂ ਨਿੰਬੂ ਦੀ ਗੱਲ ਨਹੀਂ ਕਰਾਂਗੇ, ਇਹਦੇ ਵਿੱਚ ਹੋਰ ਵੀ ਤੁਸੀਂ ਤਿੰਨ ਚਾਰ ਚੀਜ਼ਾਂ ਦੇਖ ਰਹੇ ਹੋ ਜਿਹੜੀਆਂ ਆਪਾਂ ਐਡ ਕਰਨੀ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਕੰਬੀਨੇਸ਼ਨ ਹੈ, ਉਹ ਬੰਦੇ ਨੂੰ ਇਸ ਦੀ ਜਿਹੜੀ ਨਸ਼ੇ ਦੀ ਤੋੜ ਹੈ, ਉਸ ਨੂੰ ਤੋੜ ਤੋਂ ਬਾਹਰ ਨਿਕਲਣ ਵਾਸਤੇ ਇੱਕ ਬਹੁਤ ਹੀ ਵਧੀਆ ਰਾਮਬਾਨ ਜਿਹੜੀ ਇਹ ਔਸ਼ਧੀ ਉਹਨਾਂ ਲਈ ਸਾਬਤ ਹੋ ਸਕਦੀ ਹੈ।